ਇੰਨੀ ਗਰੀਬੀ ਦੇ ਨਾਲ ਲੋਕ ਮਰਨਗੇ ਔਰ ਆਪਣੀ ਲੜਾਈ ਦੇ ਵਿੱਚ, ਭੁੱਖਮਰੀ ਦੇ ਵਿੱਚ ਬਹੁਤ ਜ਼ਿਆਦਾ ਦੁਨੀਆ ਦੁੱਖ ਪਾਊਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ 100 ਸਾਖੀ ਮਹਾਰਾਜ ਸੱਚੇ ਪਾਤਸ਼ਾਹ ਦੀ ਝੂਠ ਨਹੀਂ ਆਉਣੀ, ਇਹਨੇ ਇੱਕ ਇੱਕ ਬਚਨ ਨੇ ਸੱਚ ਹੋ ਕੇ ਰਹਿਣਾ। ਆਪਾਂ ਮੰਨੀਏ ਚਾਹੇ ਨਾ ਮੰਨੀਏ, ਆਪਾਂ ਤਾਂ ਨਾ ਮੰਨੋ, ਮੈਂ ਵੀ ਨਾ ਮੰਨਾਂ ਜਦੋਂ ਤੁਹਾਨੂੰ ਸੁਣਾਉਣਾ ਬੋਲ ਕੇ, ਪਰ ਇਹਨੇ ਗੱਲ ਨੇ ਟਿਕਣਾ ਨਹੀਂ ਹੈਗਾ। ਹੁਣ ਮਹਾਰਾਜ ਨੇ ਕਿਹਾ ਵੀ ਪੂਰਬ ਵਾਲੇ ਪਾਸੇ ਤੇ ਇਸ ਦੇਸ਼ ਪਰ ਆਫਤ ਆਉਣੀ ਆ। ਹੁਣ ਪਾਕਿਸਤਾਨ ਵਾਲੇ ਨੇ, ਜਨਰਲ ਨੇ ਕਿਹਾ ਵੀ ਅਸੀਂ ਪੂਰਬ ਵਾਲੇ ਪਾਸੇ ਤੇ ਹਮਲਾ ਕਰਾਂਗੇ। ਮਹਾਰਾਜ ਨੇ 100 ਸਾਖੀ 'ਚ ਲਿਖਿਆ ਹੋਇਆ ਹੈ ਵੀ ਪੂਰਬ ਵਾਲੇ ਪਾਸੇ ਤੋਂ ਭਾਰਤ ਦੇ ਉੱਤੇ ਹਮਲਾ ਹੋ ਸਕਦਾ। ਉਹਨਾਂ ਨੇ ਹੁਣ ਬੰਗਲਾਦੇਸ਼ ਨਾਲ ਵੀ ਸੰਧੀ ਕਰੀ ਹੋਈ ਹੈ, ਉੱਥੇ ਆਪਣਾ ਉਹਨਾਂ ਨੂੰ ਨਾਲ ਲਾ ਕੇ ਆਪਣੇ ਤੇ ਹਮਲਾ ਕਰ ਸਕਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਵੀ ਕਤਲ ਹੋਣੇ ਆ ਲੋਕ ਆਪਸੀ ਲੜਾਈ ਦੇ ਵਿੱਚ। ਸਰਕਾਰਾਂ ਨੇ ਕਈਆਂ ਨੂੰ ਦੰਡ ਦੇ ਦੇ ਮਾਰ ਦੇਣਾ, ਕਿਸੇ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਕਤਲ ਕਰ ਦੇਣਾ ਲੋਕਾਂ ਨੇ ਆਪਸ ਵਿੱਚ ਹੀ, ਪੈਸੇ ਵਾਲੇ ਬੰਦਿਆਂ ਨੂੰ, ਜਿਹਦੇ ਘਰ ਦਾਣੇ ਪਏ ਆ, ਭੁੱਖਮਰੀ ਪੈਣੀ ਆ, ਜਦੋਂ ਭੜਾਂਗਾ ਹੋਣਾ, ਕਿਰਪਾਨਾਂ ਚੱਲਣੀਆਂ ਆਪਸ ਵਿੱਚ ਹੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ। ਨੀਂਦ ਕਦੇ ਬੰਦੇ ਨੂੰ ਬਿਸਤਰਾ ਨਹੀਂ ਦੇਖਦੀ। ਖੇਤ 'ਚ ਜਦੋਂ, ਕਦੇ ਗੱਡੀ 'ਚ, ਇੱਥੇ ਵੀ ਨੀਂਦ ਆਉਣੀ ਵਾਲੀ, ਜਦੋਂ ਨੀਂਦ ਫਿਰ ਆ ਏ ਜਾਂਦੀ ਆ। ਭੁੱਖ ਜਿਹੜੀ ਉਹ ਮਾਸ ਨਹੀਂ ਦੇਖਦੀ। ਫਿਰ ਸਿੰਘਾਂ ਨੇ ਉੱਥੇ ਘੋੜੇ ਵੀ ਖਾਧੇ ਆ ਵੱਢ ਕੇ ਆਨੰਦਗੜ੍ਹ ਕਿਲ੍ਹੇ 'ਚ। ਫਿਰ ਜਦੋਂ ਇਹ ਭੁੱਖਮਰੀ ਪੈਣੀ ਆ, ਫਿਰ ਅਸੀਂ ਆਪਣਿਆਂ ਨੂੰ ਵੀ ਵੱਢਣਾ, ਆਪਣਿਆਂ ਦਾ ਵੀ ਮਾਸ ਖਾਣਾ ਪੈਂਦਾ। ਫਿਰ ਇਹੋ ਜਿਹੀ ਹਾਲਤ ਦੁਨੀਆ ਦੇ ਉੱਤੇ ਵਰਤਣੀ ਆ, ਪੀਣ ਨੂੰ ਪਾਣੀ ਨਹੀਂ ਮਿਲਣਾ, ਔਰ ਵੱਡੇ ਵੱਡੇ ਡੈਮ ਟੁੱਟਣਗੇ। ਮਹਾਰਾਜ ਕਹਿੰਦੇ ਫਿਰ ਇਹ ਮੱਘਰ ਦੇ ਮਹੀਨੇ ਭੁਚਾਲ ਵੀ ਦੱਸਿਆ ਮਹਾਰਾਜ ਨੇ ਵੀ ਮੱਘਰ ਦੇ ਮਹੀਨੇ ਭੁਚਾਲ ਆ ਸਕਦੇ ਆ, ਜਿਹਦੇ ਨਾਲ ਮੰਦਰ, ਘਰ, ਪਹਾੜ ਸਭ ਕੁਝ ਡਿੱਗ ਸਕਦਾ। ਰੋਜਰ ਬਿਲਹਾਰਮ ਨੇ ਵੀ ਕਿਹਾ ਵੀ ਆਉਣ ਵਾਲੇ 2-2.5 ਸਾਲਾਂ ਦੇ ਵਿੱਚ ਵਿੱਚ ਭਾਰਤ ਦੇ ਉੱਤਰ ਵਾਲੇ ਪਾਸੇ ਜਿਹੜਾ ਕਿ ਬਹੁਤ ਵੱਡਾ ਭੁਚਾਲ ਆ ਸਕਦਾ ਹਿਮਾਲਿਆ ਪਰਬਤ ਦੇ ਵਿੱਚ, ਜਿਹਦੇ ਨਾਲ ਪੰਜਾਬ ਦੇ ਵਿੱਚ ਹਿਮਾਚਲ, ਉੱਤਰਾਖੰਡ, ਦਿੱਲੀ, ਉੱਤਰਾਂਚਲ, ਅਰੁਣਾਚਲ ਪ੍ਰਦੇਸ਼ ਵਰਗੇ, ਨੇਪਾਲ, ਇਹਨਾਂ ਸਾਰਿਆਂ ਦੇ ਵਿੱਚ 30 ਕਰੋੜ ਬੰਦਾ ਮਰ ਸਕਦਾ ਰਲ ਕੇ, ਭਾਰੀ ਨੁਕਸਾਨ ਹੋ ਸਕਦਾ। ਇਸ ਕਰਕੇ ਮਹਾਰਾਜ ਨੇ ਪਹਿਲਾਂ ਹੀ ਦੱਸਿਆ ਹੋਇਆ ਆਪਾਂ ਨੂੰ। ਹੁਣ ਤਾਂ ਜੋਤਸ਼ੀ ਵੀ ਪ੍ਰੈਡਿਕਸ਼ਨਾਂ ਕਰਦੇ ਆ ਵੀ ਭੁਚਾਲਾਂ ਨੇ ਆਉਣਾ। ਅਸੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਨੂੰ ਮੰਨਣਾ। ਮਹਾਰਾਜ ਨੇ ਪਹਿਲਾਂ ਹੀ ਇਹ ਸਭ ਕੁਛ ਲਿਖਿਆ ਹੋਇਆ। ਫਿਰ ਮਹਾਰਾਜ ਕਹਿੰਦੇ ਵੀ ਲੜਕਿਆਂ ਦੇ ਸਿਰ ਵੀ, ਬੰਦਿਆਂ ਸਿਰ ਭਾਰ ਆ ਸਕਦਾ, ਕਿਉਂ ਜੰਗ ਲੱਗ ਸਕਦੀ ਹੈ, ਬੰਦਿਆਂ ਨੇ ਫਿਰ ਮਰਨਾ, ਭਾਰ ਤਾਂ ਆਪੇ ਆਉਣਾ ਜਦੋਂ ਜੰਗ ਲੱਗਣੀ ਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਇਹਨੂੰ ਗੱਲ ਨੂੰ ਸੱਚ ਜਾਣਿਓ। ਮਹਾਰਾਜ ਨੇ ਕਿਹਾ ਵੀ ਇਹਨੂੰ ਸੱਚ ਕਰਕੇ ਜਾਣਿਓ, ਝੂਠ ਨਾ ਇਹਨੂੰ ਮੰਨਿਓ ਵੀ 100 ਸਾਖੀ ਉਈਓ ਆ। ਇਹ 100 ਸਾਖੀ ਅੱਜ ਵੀ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਇਹਦਾ ਛਾਪਾ ਸਾਂਭਿਆ ਪਿਆ, 100 ਸਾਲ ਪੁਰਾਣਾ। ਉਹ ਛਾਪੇ ਦੇ ਵਿੱਚ ਲਿਖਿਆ ਹੋਇਆ ਹੈ ਵੀ ਰੰਡੀ ਦਾ ਰਾਜ ਚੱਲੂਗਾ, ਹਿੰਦੁਸਤਾਨ ਦੀ ਫੌਜ ਹਰਿਮੰਦਰ ਸਾਹਿਬ ਤੇ ਚੜ੍ਹਾਈ ਕਰੇਗੀ। ਉਹ ਦੇਖੋ, ਜੱਦਾ ਛਾਪਾ ਪੁਰਾਣਾ ਉਹਨਾਂ ਕੋਲ ਪਿਆ, ਉਹ ਕਿਹਨੇ ਲਿਖਤਾ ਬਈ?
80 84 'ਚ ਉਹ ਗੱਲਾਂ ਸੱਚ ਹੋਈਆਂ, ਉਹ ਕਿਹਨੇ ਲਿਖਤੀਆਂ ਵਿੱਚ 100 ਸਾਖੀ ਤੇ? 100 ਸਾਖੀ ਝੂਠ ਨਹੀਂ, ਇਹਦੇ ਵਿੱਚ ਇੱਕ ਗੱਲ ਸੱਚ ਲਿਖੀ ਹੋਈ ਹੈ, ਇਹ ਗੱਲਾਂ ਨੇ ਸੱਚ ਹੋਣਾ। ਆਪਾਂ ਮੰਨੀਏ ਆਪਾਂ ਸੁੱਖਾਂ ਦੇ ਵਿੱਚ ਪੈ ਗਏ, ਬਹੁਤ ਜ਼ਿਆਦਾ ਸੁੱਖ ਆਪਾਂ ਮਾਣਦੇ ਹਾਂ ਧਰਤੀ ਦੇ ਉੱਤੇ। ਆਪਾਂ ਨੂੰ ਇਸ ਧਰਤੀ ਨੂੰ ਛੱਡਣ ਨੂੰ ਆਪਣਾ ਜੀਅ ਨਹੀਂ ਕਰਦਾ। ਇਹ ਸਾਰੀਆਂ ਗੱਲਾਂ ਨੇ ਹੋ ਕੇ ਰਹਿਣਾ। ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੜ ਲੱਗਣਾ ਚਾਹੀਦਾ। ਖਾਲਸੇ ਨੇ ਫਿਰ ਦੁਨੀਆ ਦੇ ਉੱਤੇ ਰਾਜ ਕਰਨਾ। ਭਾਈ ਮਰਦਾਨੇ ਨੂੰ ਮਹਾਰਾਜ ਨੇ ਸਮੀਰ ਪਰਬਤ ਤੇ ਚੜ੍ਹਨ ਤੇ ਪਹਿਲਾਂ ਦਿਖਾਇਆ ਸੀ। ਕਹਿੰਦਾ ਮਹਾਰਾਜ ਮੈਨੂੰ ਭੁੱਖ ਲੱਗੇਗੀ, ਮੈਂ ਉੱਪਰ ਕੀ ਕਰਾਂਗਾ, ਮੈਂ ਜਾ ਨਹੀਂ ਸਕਦਾ। ਮਹਾਰਾਜ ਕਹਿੰਦੇ ਫਿਰ ਮਰਦਾਨੇ ਨਦੀ 'ਚੋਂ ਪਾਣੀ ਪੀ। ਜਦੋਂ ਘੁੱਟ ਭਰੇ ਚਾਰ, ਉਹਦੀ ਪਿਆਸ ਭੁੱਖ ਮਿਟ ਗਈ। ਕਹਿੰਦਾ ਮਹਾਰਾਜ ਇਹ ਕੀ ਚੀਜ਼ ਆ ਵੀ ਅੱਜ ਤੱਕ ਤਾਂ ਦੇਖੀ ਨਹੀਂ। ਮਹਾਰਾਜ ਕਹਿੰਦੇ ਅੰਮ੍ਰਿਤ ਦੀ ਨਦੀ ਵਹਿੰਦੀ ਹੈ ਇਹ। ਸਾਹਮਣੇ ਸੋਨੇ ਦਾ ਪਹਾੜ ਖੜਾ ਸੀ। ਮਹਾਰਾਜ ਕਹਿੰਦੇ ਖਾਲਸੇ ਰਾਜ ਦੇ ਵਿੱਚ 96 ਕਰੋੜ ਖਾਲਸੇ ਦੇ ਘੋੜਿਆਂ ਦੀਆਂ ਟਾਪਾਂ ਨੇ ਜਦੋਂ ਇਹ ਹਿਮਾਲਿਆ ਪਰਬਤ ਸਰ ਕਰਨਾ, ਉਸ ਵੇਲੇ ਸਿੰਘਾਂ ਨੂੰ ਇਹ ਨਦੀ ਤੇ ਉਹ ਸੋਨੇ ਦਾ ਪਹਾੜ ਦਰਸ਼ਨ ਦੇਵੇਗਾ।